ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਬਾਈ ਕਣਕ ਦੀ ਬਿਜਾਈ ਕਰ ਰਹੇ ਸੀ। ਬਾਇਓਸੀਡ ਵਾਲਿਆਂ ਦਾ ਹੈਗਾ ਗੁਰੂ ਅਲਟੀਮੈਕਸ ਐਚ.ਡੀ. 3385 ਬੀਜ ਹੈਗਾ, ਜਿਹੜਾ ਕਿ 2023 ਦੇ ਵਿੱਚ ਲਾਂਚ ਹੋਇਆ ਸੀਗਾ ਤੇ ਲੇਟ ਤੱਕ ਆਪਾਂ ਇਹਨੂੰ ਬੀਜ ਸਕਦੇ ਹਾਂ ਬਾਈ। ਅੱਜ ਜਿਵੇਂ 30/11 ਗੀ, 30 ਤਰੀਕ 11 ਨਵੰਬਰ, ਤੇ ਲੇਟ ਤੱਕ ਬੀਜ ਸਕਦੇ ਹਾਂ, ਗੇਤੀਆਂ 'ਚ ਵੀ ਬੀਜ ਸਕਦੇ ਹਾਂ। ਜਿਹੜਾ ਇਹਦਾ ਬਾਈ ਹਾਈਐਸਟ ਝਾੜ ਹੈ ਉਹ 75 ਮਣ, 70 75 ਮਣ ਤੱਕ ਹੈ ਤੇ ਜਿਹੜਾ ਨਾਰਮਲ 60 65 ਮਣ ਤੱਕ ਝਾੜ ਦੇ ਦਿੰਦੀ ਹੈ। ਵਧੀਆ ਵਰਾਇਟੀ ਹੈਗੀ। ਤੇ ਜਿਹੜੀ ਇਹਦਾ ਮੇਨ ਬਾਈ, ਜੇ ਕੋਈ ਗਰਮੀ ਸਹਿਣਸ਼ੀਲਤਾ, ਜੇ ਗਰਮੀ ਜ਼ਿਆਦਾ ਪੈ ਜੇ ਤਾਂ ਇਹਤੇ ਕੋਈ ਅਸਰ ਨਹੀਂ ਪੈਂਦਾ ਹੈਗਾ ਇਹ ਬੀਜ ਤੇ। ਨੰਬਰ 2 ਬਈ, ਇਹ ਨਾ ਇਹ ਡਿੱਗੇ, 140 45 ਦਿਨ ਇਹ ਲੈਂਦੀ ਹੈਗੀ ਵਰਾਇਟੀ, ਪੂਰੀ ਟੌਪ ਦੀ ਵਰਾਇਟੀ ਹੈ ਬਈ। ਜਿਹੜਾ ਬੀਜ ਹੈ ਕਣਕ ਦਾ ਬਈ, ਤੁਸੀਂ ਦਾਣੇ ਆਪ ਹੀ ਦੇਖੋਗੇ, ਪੂਰੇ ਮੋਟੇ ਦਾਣੇ ਨੇ, ਵਜਨਦਾਰ, ਤੇ ਕੋਈ ਮਰਿਆ ਦਾਣਾ ਨਹੀਂ ਹੈਗਾ, ਕੋਈ ਬਿਮਾਰੀ ਵਾਲਾ ਨਹੀਂ ਹੈਗਾ, ਪੂਰਾ ਵਧੀਆ ਬੀਜ ਸੋਧਿਆ ਹੋਇਆ ਹੈਗਾ। ਤੇ ਜਿਹੜੇ ਬਾਈ ਹੁਣ ਨਰਮੇ ਵਾਲੇ ਵਾਹਣ ਰਹਿੰਦੇ ਨੇਗੇ, ਤਾਂ ਤੁਸੀਂ ਉਹਨਾਂ 'ਚ ਇਹ ਬਿਜਾਈ ਕਰ ਸਕਦੇ ਹੋ। ਇਹ ਬੀਜ ਬਾਇਓਸੀਡ ਵਾਲਿਆਂ ਦਾ ਗੁਰੂ ਪੂਰਾ ਬਾਈ ਵਧੀਆ ਝਾੜ ਦਊਗੀ ਤੁਹਾਨੂੰ। ਹੁਣ ਵੀ ਜੇ ਹੁਣ ਪਛੇਤੀ ਵੀ ਬੀਜੋਗੇ ਤਾਂ 60 65 ਮਣ ਤੋਂ ਇਹ ਡਿੱਗਦੀ ਨਹੀਂ ਵਰਾਇਟੀ। ਜਿਹੜੇ ਨਰਮੇ ਵਾਲੇ ਵਾਹਣ ਨੇ ਬਾਈ, ਤੁਸੀਂ ਉਹਨਾਂ 'ਚ ਇਹਨੂੰ ਬਿਜਾਈ ਕਰ ਸਕਦੇ ਹੋਗੇ ਤੇ ਪੂਰਾ ਵਧੀਆ ਬੀਜ ਹੈਗਾ ਬਾਇਓਸੀਡ ਵਾਲਿਆਂ ਦਾ, ਪੇਟੈਂਟ ਹੈਗਾ ਆਪਣਾ, ਪੂਰਾ ਟੌਪ ਦਾ ਬੀਜ ਹੈਗਾ। ਓਕੇ ਜੀ, ਧੰਨਵਾਦ।